ਮਰਹਬਾ। ਸੋ ਸ਼ਹਿਰ ਲੁਧਿਆਣਾ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜ ਗਏ ਹਾਂ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ, ਤੁਸੀਂ ਇਸ ਟਾਈਮ ਪਹੁੰਚੇ ਹੋਏ ਆ LRGMA show ਦੇ ਵਿੱਚ। ਸੋ ਦੂਆ ਗਾਰਮੈਂਟਸ ਦੇ ਸਟਾਲ ਤੇ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖੋ। ਲਾਈਵ ਤਸਵੀਰਾਂ ਇਸ ਵੇਲੇ ਦੀਆਂ ਦੂਆ ਗਾਰਮੈਂਟ ਦੇ ਸਟਾਲ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਹੈ, ਉਹ ਪਹੁੰਚੇ ਹੋਏ ਹੈ ਔਰ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਗਾਰਮੈਂਟਸ ਨੂੰ ਕਿਸ ਹਿਸਾਬ ਨਾਲ ਜਿਹੜਾ ਹੈ ਸ਼ੋਕੇਸ ਕੀਤਾ ਗਿਆ ਹੈ। ਸੋ ਇਸ ਟਾਈਮ ਭਾਰਤ ਭੂਸ਼ਣ ਆਸ਼ੂ ਵੀ ਉੱਥੇ ਪਹੁੰਚੇ ਔਰ ਉਹ ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਜਿਹੜਾ ਚੀਜ਼ਾਂ ਦੇਖ ਰਹੇ ਨੇ, ਵਿਊ ਲੈ ਰਹੇ ਨੇ ਹਰ ਚੀਜ਼ ਦਾ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਜਿਹੜੀ ਹੈ, ਸੋ ਦੂਆ ਗਾਰਮੈਂਟ ਦੇ ਸਟਾਲ ਤੇ ਇਸ ਵੇਲੇ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖੀਏ ਪਹੁੰਚੇ ਹੋ ਔਰ ਇਸ ਟਾਈਮ ਪਹੁੰਚਣ ਦੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਸਰ।
ਪਹੁੰਚੇ ਹੋ ਇੱਥੇ ਐਗਜ਼ੀਬਿਸ਼ਨ ਤੇ, ਹਰ ਵਾਰ ਦੀ ਤਰ੍ਹਾਂ ਅਸੀਂ ਮਿਲ ਰਹੇ ਹਾਂ ਜੀ। ਕਿੱਦਾਂ ਦਾ ਨਜ਼ਾਰਾ ਹੈ ਇਸ ਵਾਰੀ?
ਇਸ ਵਾਰੀ ਤਾਂ ਨਜ਼ਾਰਾ ਦੁੱਗਣਾ ਚੌਗਣਾ ਹੈ।
ਐ ਨਹੀਂ ਲੱਗਦਾ ਆਪਾਂ ਕਾਰਪੋਰੇਟ ਵਰਲਡ 'ਚ ਆ ਗਏ ਹਾਂ ਕਿਤੇ?
ਇਹ ਨਾ ਜਿੰਨੀ ਮਿਹਨਤ ਇਹ ਸਾਰੇ ਮੈਨੂਫੈਕਚਰਰ ਆਪਣੀ ਫੈਕਟਰੀ 'ਚ ਕਰਦੇ ਆ, ਫਿਰ ਉਹਨੂੰ ਦਿਖਾਉਣ ਲਈ ਕੋਈ ਐਗਜ਼ੀਬਿਸ਼ਨ 'ਚ ਕਰਦੇ ਆ ਤੇ ਉਹਨੂੰ ਅੱਗੇ ਲਿਜਾਣ ਦਾ ਕੰਮ ਤੁਸੀਂ ਵੀ ਕਰਦੇ, ਵਧਾਈ ਦੇ ਪਾਤਰ ਤੁਸੀਂ ਵੀ ਨਾਲ ਹੋ।
ਨਹੀਂ ਨਹੀਂ ਨਹੀਂ, ਉਹ ਕਹਿੰਦੇ ਤੁਸੀਂ ਹੈਗੇ ਹੋ ਸਰ, ਤੁਸੀਂ ਇਹਨਾਂ ਨੂੰ ਹੌਸਲਾ ਅਫਜ਼ਾਈ ਕਰਦੇ ਹੋ ਤੇ ਤੁਹਾਨੂੰ ਬੁਲਾ ਕੇ ਦਿਖਾਉਣ ਲਈ ਇੰਨੀ ਮਿਹਨਤ ਕਰਦੇ ਆ।
ਨਹੀਂ ਨਹੀਂ, ਮੇਰਾ ਤਾਂ ਨਾ ਮਤਲਬ ਮਕਸਦ ਸਾਡੇ ਲੋਕਾਂ ਦਾ ਇਹ ਹੋਣਾ ਚਾਹੀਦਾ ਵੀ ਨਾ ਕੋਈ ਸਰਕਾਰ ਇਨਸੈਂਟਿਵ ਦਿੰਦੀ ਹੈ, ਨਾ ਕੁਝ ਕਰਦੀ ਹੈ, ਸਿਰਫ ਸਰਕਾਰ ਮਾਹੌਲ ਹੀ ਦੇ ਦੇ ਨਾ।
ਬਿਲਕੁਲ ਠੀਕ ਹੈ ਜੀ।
ਤਾਂ ਲੁਧਿਆਣੇ ਦਾ ਇੰਡਸਟਰੀਲਿਸਟ ਕਿਸੇ ਵੀ ਇਸ ਦੁਨੀਆ ਦੇ ਕਿਸੇ ਵੀ ਸ਼ਹਿਰ ਦੇ ਇੰਡਸਟਰੀਲਿਸਟ ਨੂੰ ਪਿੱਛੇ ਛੱਡ ਸਕਦਾ। ਮੇਰੀ ਤਾਂ ਇਹ ਮੰਨਣਾ, ਉਹ ਮਾਹੌਲ ਵਾਸਤੇ ਐਗਜ਼ੀਬਿਸ਼ਨ ਤਾਂ ਬੇਸਿਕ ਚੀਜ਼ ਹੈ, ਬੇਸਿਕ ਨੀਡ ਹੈ।
ਕਰਕੇ ਲੁਧਿਆਣੇ 'ਚ।
ਕੋਈ ਐਗਜ਼ੀਬਿਸ਼ਨ ਸੈਂਟਰ ਇੱਥੇ ਲੁਧਿਆਣੇ 'ਚ ਹੋਣਾ ਬਹੁਤ ਜ਼ਰੂਰੀ ਹੈ। ਇੱਥੇ ਕਰਦੇ ਆ, ਕੋਈ ਹੋਟਲਾਂ 'ਚ ਲਗਾ ਰਿਹਾ, ਕੋਈ ਸਾਹਨੇਵਾਲ ਲੱਗ ਰਿਹਾ। ਮਤਲਬ ਕੋਈ ਇਹੋ ਜਿਹਾ ਪਾਰਟਿਕੂਲਰ ਜਗ੍ਹਾ ਨਹੀਂ ਹੈ ਇੱਕ ਜਿੱਥੇ ਕੋਈ ਕਸਟਮਰ ਜਾਂ ਜਿਹੜਾ ਵੀ ਆਂਦਾ, ਉਹਦੀ ਫੁੱਟਫਾਲ ਉੱਥੇ ਹੀ ਹੋਵੇ ਵੀ ਉੱਥੇ ਐਗਜ਼ੀਬਿਸ਼ਨ ਲੱਗਣਾ, ਚਲੋ ਉੱਥੇ ਚੱਲੀਏ, ਅੱਜ ਇੱਥੇ ਲੱਗ ਰਿਹਾ, ਕੱਲ੍ਹ ਉੱਥੇ ਲੱਗ ਰਿਹਾ। ਇਹਨਾਂ ਨੇ ਹੋਟਲ ਚੋਂ ਕੱਢ ਕੇ ਅੱਜ ਇੱਥੇ ਲੈ ਆਂਦਾ, ਦੇਖ ਕੇ ਹੀ ਮਜ਼ਾ ਆ ਰਿਹਾ। ਮਾਰਗਦਰਸ਼ਨ ਤੁਹਾਡੇ ਇੱਥੇ ਸਾਰੇ ਤੁਸੀਂ ਲੋਕ
ਤੁਹਾਡਾ ਹੁਕਮ ਸੀਗਾ ਜੀ ਬਾਹਰ ਚਲੋ।
ਮਿਨਿਸਟਰ ਬਣਨਗੇ, ਸਾਨੂੰ ਕੱਢ ਕੇ ਇੱਕ ਪ੍ਰੋਪਰ ਐਗਜ਼ੀਬਿਸ਼ਨ ਸੈਂਟਰ ਲੈ ਕੇ ਦੇਣ।
ਨਹੀਂ, ਸਾਡਾ ਤਾਂ ਪਿਛਲੀ ਵਾਰੀ ਵੀ ਮਨ ਸੀਗਾ, ਪਰ ਕਿਸੇ ਕਾਰਨਾਂ ਕਰਕੇ ਰਹਿ ਗਈ। ਪਰ ਅੱਜ ਦੀ ਐਗਜ਼ੀਬਿਸ਼ਨ ਦੇਖ ਕੇ ਪਤਾ ਚੱਲਦਾ ਪਿਆ ਵੀ ਲੁਧਿਆਣੇ ਦੇ ਇੰਡਸਟਰੀਲਿਸਟ ਦੀ ਸੋਚ ਕਿਸ ਤਰੀਕੇ ਦੀ।
ਬਿਲਕੁਲ ਠੀਕ ਹੈ ਜੀ। ਸੋ ਗਾਰਮੈਂਟ ਦੇ ਨਾਲ ਨਾਲ ਜਿਵੇਂ ਸ਼ੋਅ ਨੂੰ ਵੀ ਅਪਗ੍ਰੇਡ ਕੀਤਾ ਗਿਆ, ਇਹਨੂੰ ਦੇਖ ਕੇ ਕਿੱਦਾਂ ਦਾ ਲੱਗਦਾ?
ਮੈਂ ਉਸ ਸ਼ੋਅ ਦੀ ਹੋਈ ਗੱਲ ਕਰਦਾ ਪਿਆ ਸੀ ਵੀ ਸਾਡੇ ਮੈਨੂਫੈਕਚਰਰ ਦੀ ਸੋਚ ਕਿਹੋ ਜਿਹੀ ਹੈ ਵੀ ਜਿਵੇਂ ਜਿਵੇਂ ਫੈਕਟਰੀਆਂ ਦੇ ਵਿੱਚ ਤਰੱਕੀ ਹੁੰਦੀ ਹੈ ਤੇ ਉਹਨੂੰ ਤਰੱਕੀ ਨੂੰ ਹੋਰ ਵਧਾਉਣ ਲਈ ਜਿਹੜੀ ਬੇਸਿਕ ਚੀਜ਼ ਦੀ ਜ਼ਰੂਰਤ ਆ, ਉਹ ਆਪ ਇਹਨਾਂ ਨੇ ਕ੍ਰੀਏਟ ਕਰੀ ਆ। ਇੰਨਾ ਵੱਡਾ ਇਨਫਰਾਸਟ੍ਰਕਚਰ ਹਰ 6 ਮਹੀਨੇ ਬਾਅਦ ਲਿਆਉਂਦੇ ਆ, ਖਰਚਾ ਕਰਦੇ ਆ। ਅਗਰ ਇਹੀ ਸਰਕਾਰ ਇਹਨਾਂ ਦੀ ਮਦਦ ਕਰਕੇ ਕੋਈ ਐਗਜ਼ੀਬਿਸ਼ਨ ਸੈਂਟਰ ਬਣਵਾ ਦੇ, ਕੋਈ ਜੁਆਇੰਟ ਵੈਂਚਰ ਹੋ ਜਾਏ, ਜਗ੍ਹਾ ਇਹ ਦੇਣ, ਇਹ ਐਸੋਸੀਏਸ਼ਨਾਂ ਦੋ ਚਾਰ ਇਕੱਠੀਆਂ ਹੋ ਕੇ 2 ਸਾਲ ਦਾ ਖਰਚਾ ਇੱਕ ਵਾਰੀ ਕਰ ਲੈਣ ਤੇ ਮੁੜ ਕੇ ਸਾਰੀ ਉਮਰ ਦਾ ਕੋਈ ਹੈ ਨਹੀਂ। ਔਰ ਬਾਹਰੋਂ ਜਿਹੜਾ ਬੰਦਾ ਆਂਦਾ, ਉਹਨੂੰ ਵੀ ਪਤਾ ਚੱਲ ਜਾਂਦਾ। ਜਿੱਥੇ ਕੋਈ ਐਗਜ਼ੀਬਿਸ਼ਨ ਸੈਂਟਰ ਬਣੇਗਾ, ਉਹਦੇ ਆਸ-ਪਾਸ ਫੈਸਿਲਿਟੀ ਕ੍ਰੀਏਟ ਹੋਣ ਲੱਗ ਜਾਂਦੀ ਹੈ, ਕਈ ਹੋਰ ਨਾਲ ਲੱਗਦੀ ਇੰਡਸਟਰੀ ਨੂੰ ਵੀ ਬਹੁਤ ਫਾਇਦਾ ਮਿਲਦਾ ਹੈ।
ਆਸ਼ੂ ਜੀ। ਸਰ, ਮੈਂ ਪੁੱਛਣਾ ਚਾਹਾਂਗਾ, ਕੱਲ ਹੀ ਹਜੇ ਬਜਟ ਹੈ, ਸੋ ਬਜਟ ਦੇ ਬਾਰੇ ਤੁਸੀਂ ਕੁਝ ਕੋਈ ਕੀ ਕਹਿਣਾ ਚਾਹੋਗੇ?
ਹਲੇ ਫਸਟ ਓਪੀਨੀਅਨ ਜਿਵੇਂ ਲੋਕਾਂ ਕੋਲ ਸੁਣਦੇ ਆ, ਬੜਾ ਬੈਲੈਂਸਡ ਜਿਹਾ ਆਉਂਦਾ। ਸੋ ਹਰ ਵਾਰੀ ਹਰ ਚੀਜ਼ ਨੂੰ ਨਿੰਦੀ ਚੱਲੋ, ਉਹ ਵੀ ਨਹੀਂ ਹੁੰਦਾ। ਬੜਾ ਬੈਲੈਂਸਡ ਜਿਹਾ, ਕਾਫੀ ਚੀਜ਼ਾਂ ਉਹਦੇ 'ਚ ਕਵਰ ਵੀ ਕੀਤੀਆਂ ਗਈਆਂ ਨੇ, ਪਰ ਇੰਡਸਟਰੀਲਿਸਟ ਨੂੰ ਬਹੁਤ ਕੁਝ ਮਿਲਣ ਵਾਲਾ ਰਹਿੰਦਾ ਹੈ। ਸੋ ਡਿਟੇਲ 'ਚ ਜੇ ਕਦੀ ਗੱਲ ਕਰੀਏ, ਅੱਜ ਐਗਜ਼ੀਬਿਸ਼ਨ ਵੱਲ ਨੂੰ ਦੇਖੀਏ, ਫਿਰ ਤੁਸੀਂ ਸ਼ਾਮ ਨੂੰ ਆਓ, ਆਪਾਂ ਬਜਟ ਤੇ ਡਿਸਕਸ ਕਰਾਂਗੇ।
ਡੈਫੀਨਿਟਲੀ, ਡੈਫੀਨਿਟਲੀ। ਸੋ ਗੱਲਬਾਤ ਕਰਦੇ ਹਾਂ ਸਰ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ, ਇਸ ਵਾਰੀ ਦੂਆ ਗਾਰਮੈਂਟਸ ਦੇ ਵਿੱਚ ਕੀ ਨਵੀਂ ਚੀਜ਼ਾਂ ਦੀ ਕਲੈਕਸ਼ਨ ਲੈ ਕੇ ਆਂਦੀ ਹੈ? ਸੋ ਲਾਈਵ ਤਸਵੀਰਾਂ ਦੇ ਵਿੱਚ।
ਅਸੀਂ ਜੋ ਹਮੇਸ਼ਾ ਅਸੀਂ ਅਪਡੇਟ ਰਹਿੰਦੇ ਹਾਂ ਤੇ ਕੋਸ਼ਿਸ਼ ਰਹਿੰਦੀ ਹੈ ਕਿ ਨਵੇਂ ਤੋਂ ਨਵਾਂ ਕ੍ਰੀਏਟ ਕੀਤਾ ਜਾਏ, ਕਿਉਂਕਿ ਜਿਹੜੀ ਲਾਈਨ 'ਚ ਅਸੀਂ ਹਾਂ ਤੇ ਉਹ ਲਾਈਨ ਸਾਨੂੰ ਮਤਲਬ ਇੱਕ ਮਿੰਟ ਵੀ ਸਬਰ ਲੈਣ ਨਹੀਂ ਦਿੰਦੀ ਤੇ ਸਾਨੂੰ ਹਮੇਸ਼ਾ ਕ੍ਰੀਏਟਿਵ ਰਹਿਣਾ ਪੈਂਦਾ, ਐਕਟਿਵ ਰਹਿਣਾ ਪੈਂਦਾ।
ਕੁਝ ਦਿਖਾਓਗੇ? ਆਸ਼ੂ ਜੀ ਆਏ ਅੱਜ, ਉਹਨਾਂ ਨੂੰ ਕੀ ਦਿਖਾ ਰਹੇ ਹੋ ਨਵਾਂ, ਸੈਂਪਲਿੰਗ ਕੀ ਦਿਖਾ ਰਹੇ ਹੋ? ਸੋ ਲਾਈਵ ਤਸਵੀਰਾਂ ਦੇ ਵਿੱਚ।
ਇਹ ਜਿਹੜਾ ਇਹ ਗਾਰਮੈਂਟ ਦਾ ਕੰਮ ਹੈ ਨਾ, ਇਹਦੇ 'ਚ ਤਾਂ ਡਿਜ਼ਾਈਨਿੰਗ ਬਹੁਤ ਮਾਇਨੇ ਰੱਖਦੀ ਹੈ।
ਗਾਰਮੈਂਟ ਵਾਲਿਆਂ ਨੂੰ ਇਸ ਵਾਰੀ
ਜਿਵੇਂ ਉਹ ਕਹਿ ਰਹੇ ਆ ਨਾ ਵੀ ਕ੍ਰੀਏਟਿਵ ਰਹਿਣਾ ਪੈਂਦਾ ਇਹਨਾਂ ਨੂੰ, ਤੇ ਇਹਨਾਂ ਨੇ ਕ੍ਰੀਏਟਿਵਿਟੀ ਤਾਂ ਆਪਣੇ ਆਪ ਨੂੰ ਕਿਸ ਤਰੀਕੇ ਸ਼ੋਕੇਸ ਕਰਨਾ ਹੈ, ਉਹ ਸ਼ੋਅ ਕਰਨ ਲਈ ਵੀ ਇੱਕ
ਜਿਵੇਂ ਨੇਤਾ ਨੂੰ ਵੀ ਹਾਜ਼ਰ ਜਵਾਬ ਰਹਿਣਾ ਪੈਂਦਾ।
ਸੈਂਟਰ ਕ੍ਰੀਏਟ ਕਰ ਲਿਆ, ਐਗਜ਼ੀਬਿਸ਼ਨ ਸੈਂਟਰ ਬਹੁਤ ਹੀ ਸੁੰਦਰ ਹੈ।
ਜੰਮਦੇ ਜੰਮਦੇ ਬੱਚੇ ਤੋਂ ਹੈ ਜੀ।
ਸਰ, ਇਸ ਵਾਰੀ ਜਿਵੇਂ ਫੈਬਰਿਕ ਤੇ ਕਹਿੰਦੇ ਆ ਕਿ ਇੰਪੋਰਟ ਡਿਊਟੀ ਵਧਾਈ ਗਈ ਹੈ, ਉਹਦਾ ਕੀ ਫਾਇਦਾ?
ਇੰਪੋਰਟਡ ਫੈਬਰਿਕ ਤੇ ਉਹਦੇ ਨਾਲ ਆਪਣੀ ਲੁਧਿਆਣੇ ਦੀ ਇੰਡਸਟਰੀ ਨੂੰ ਬਹੁਤ ਬੂਸਟ ਮਿਲੇਗਾ, ਕਿਉਂਕਿ ਇਹ ਬਹੁਤ ਜ਼ਰੂਰੀ ਸੀਗੀ ਸਾਡੀ Industry ਸਾਡੇ, ਹਾਂਜੀ, ਸਾਡੇ ਕੱਪੜੇ ਵਾਲਿਆਂ ਦੀ ਸਾਰਿਆਂ ਦੀ ਡਿਮਾਂਡ ਸੀਗੀ ਕਿ ਉਸ ਚੀਜ਼ ਨੂੰ ਥੋੜਾ ਜਿਹਾ ਰਿਸਟ੍ਰਿਕਟ ਕੀਤਾ ਜਾਏ ਤੇ ਉਹ ਰਿਸਟ੍ਰਿਕਟ ਕਰਨ ਦਾ ਤਰੀਕਾ ਬਹੁਤ ਵਧੀਆ, ਡਿਊਟੀ ਲਾ ਦਿੱਤੀ ਗਈ।
ਖਾਸ ਕਰਕੇ knitted।
ਜਿਹਨੂੰ ਬਹੁਤ ਲੋੜ ਹੋਏਗੀ ਉਹ ਲੈ ਕੇ ਹੀ ਆਏਗਾ, ਨਹੀਂ ਤੇ ਅਗਲਾ ਲੁਧਿਆਣੇ ਦੀ ਇੰਡਸਟਰੀ ਨੂੰ ਪ੍ਰਮੋਟ ਕਰੂਗਾ ਜੀ।
ਪਰ ਜਿਵੇਂ ਸਾਨੂੰ ਕਹਿੰਦੇ ਅਸੀਂ ਜੁਗਾੜੂ ਹੈਗੇ ਆ, ਕਈ ਬੰਦੇ ਕਹਿੰਦੇ ਉਹ ਬੰਗਲਾਦੇਸ਼ ਦੇ ਥਰੂ ਫ੍ਰੀ ਲਿਆਣਗੇ।
ਨਹੀਂ, ਬੰਗਲਾਦੇਸ਼ ਤੋਂ ਵੀ ਹੁਣ ਹਟ ਗਿਆ ਹੋਇਆ ਜੀ।
ਹਟ ਗਿਆ।
ਹਾਂਜੀ, ਹਟ ਗਿਆ ਜੀ। ਬੰਗਲਾਦੇਸ਼ ਹੁਣ ਫ੍ਰੀ ਨਹੀਂ ਰਹਿ ਗਿਆ।
ਫਾਇਦਾ ਮਿਲੇਗਾ।
ਉਹ ਪੁਰਾਣੀ ਗੱਲ ਹੋ ਗਈ ਜੀ।
ਫਾਇਦਾ
ਹਾਂਜੀ, ਫਾਇਦਾ ਹੀ ਮਿਲੇਗਾ, ਲੁਧਿਆਣੇ ਦੀ ਇੰਡਸਟਰੀ ਨੂੰ ਬਹੁਤ ਫਾਇਦਾ ਮਿਲੇਗਾ।
ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਔਰ ਚੀਜ਼ਾਂ, ਗਾਰਮੈਂਟ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਹੁਤ ਮੋਟੀਵੇਟਿਡ ਨਜ਼ਰ ਆ ਰਹੀ ਹੈ। ਖਾਸ ਕਰਕੇ ਬਜਟ ਦੇ ਵਿੱਚ ਵੀ ਬਹੁਤ ਫਾਇਦਾ ਮਿਲਿਆ ਹੈਗਾ। ਬਜਟ ਦੇ ਵਿੱਚ ਵੀ ਜਿਹੜਾ ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਬਜਟ ਦੇ ਥਰੂ ਵੀ ਜਿਹੜਾ ਫੈਬਰਿਕ ਨੂੰ ਤੇ ਇੱਕ ਜਿਹੜਾ ਇੰਪੋਰਟ ਡਿਊਟੀ, ਜਿਹੜਾ ਇੰਪੋਰਟਡ ਨਿਟਡ ਫੈਬਰਿਕ ਤੇ ਇੰਪੋਰਟ ਡਿਊਟੀ ਵਧਾਈ ਗਈ ਹੈ, ਉਸ ਚੀਜ਼ ਨੂੰ ਲੈ ਕੇ ਜਿਹੜੇ ਗਾਰਮੈਂਟ ਇੰਡਸਟਰੀ ਜਿਹੜਾ ਹੈ ਮੋਟੀਵੇਟਿਡ ਨਜ਼ਰ ਆ ਰਹੀ ਹੈ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੂਆ ਗਾਰਮੈਂਟ ਦੇ ਸਟਾਲ ਤੋਂ, LRGMA ਦੇ ਸਟਾਲ ਤੇ। ਸੋ ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ ਜਨਹਿਤ।